ਵਿਸ਼ਵ ਭਰ ਦੇ ਵਿੱਚ ਅੱਜ ਦੁਸ਼ਹਿਰੇ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਜਿਹੜੀ ਚੰਗਿਆਈ ਦੀ ਬੁਰਾਈ ਦੇ ਉੱਤੇ ਜਿੱਤ ਦਾ ਤਿਉਹਾਰ ਦਾ ਪ੍ਰਤੀਕ ਹੈ ਇਹ। ਸੋ ਇਸ ਕਰਕੇ ਦਰੇਸੀ ਦੇ ਲੁਧਿਆਣਾ ਮੈਦਾਨ ਦੇ ਵਿੱਚ ਇੱਕ ਵੱਡਾ ਰਾਵਣ, ਲਗਭਗ 121 ਫੁੱਟ ਜਿਹਦੀ ਹਾਈਟ ਹੈ, ਉਹ ਅੱਜ ਦਹਨ ਕੀਤਾ ਜਾਵੇਗਾ। ਸੋ ਜਿੰਨੀ ਵੱਡੀ ਬੁਰਾਈ ਹੋਵੇਗੀ, ਉਸ ਦਾ ਉਨਾ ਵੱਡਾ ਅੰਤ ਕੀਤਾ ਜਾਵੇਗਾ। ਸੋ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਵਿਖਾ ਦਿੰਦੇ ਆ ਕਿ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਲੁਧਿਆਣਾ ਦਾ ਜਿਹੜਾ ਦਰੇਸੀ ਦਾ Dassahra ਗਰਾਊਂਡ ਹੈਗਾ, ਬੜਾ ਹੀ ਪੁਰਾਣਾ, ਜਿਹੜਾ ਦਹਾਕਿਆਂ ਤੋਂ ਇੱਥੇ ਉਹ ਰਾਮਲੀਲਾ ਕਰਵਾਈ ਜਾਂਦੀ ਹੈ ਪੁਰਾਤਨ ਢੰਗ ਦੇ ਨਾਲ। ਫਿਰ ਰਾਵਣ ਸਭ ਤੋਂ ਉੱਚਾ ਬਣਾਇਆ ਜਾਂਦਾ ਹੈ। ਪੰਜਾਬ ਦਾ ਦਾਅਵਾ ਕੀਤਾ ਜਾ ਰਿਹਾ ਕਿ ਸਭ ਤੋਂ ਉੱਚਾ ਰਾਵਣ ਦਾ ਪੁਤਲਾ ਹੈ, ਲਗਭਗ 121 ਫੁੱਟ ਇਸ ਦਾ ਜਿਹੜਾ ਹਾਈਟ ਹੈਗੀ ਹੈ। ਸੋ ਕਿਸ ਤਰ੍ਹਾਂ ਦੇ ਸੁਰੱਖਿਆ ਨੂੰ ਲੈ ਕੇ ਪ੍ਰਬੰਧ ਨੇ, ਪਹਿਲਾਂ ਤਾਂ ਉਸ ਬਾਰੇ ਵੀ ਚਰਚਾ ਕਰਾਂਗੇ ਤੇ ਨਾਲ ਹੀ ਸਾਡੇ ਨਾਲ ਪ੍ਰਧਾਨ ਵੀ ਹੈਗੇ ਨੇ Dassahra ਕਮੇਟੀ ਦੇ, ਤੇ ਪਹਿਲਾਂ ਜਿਹੜੇ ਅਫਸਰ ਹੈਗੇ ਨੇ ਗੱਲਬਾਤ ਕਰਦੇ ਆ। ਸਰ, ਕਿਸ ਤਰ੍ਹਾਂ ਦੇ ਪ੍ਰਬੰਧ ਹੈਗੇ, ਖਾਸ ਕਰਕੇ ਕਿਉਂਕਿ ਬਹੁਤ ਜ਼ਿਆਦਾ ਭੀੜ ਹੋ ਜਾਂਦੀ ਹੈ, ਲੋਕ ਵੱਡੀ ਗਿਣਤੀ 'ਚ ਆਉਂਦੇ ਨੇ, ਸੋ ਕਿੱਦਾਂ ਦੀ ਤੁਹਾਡੀ ਤਿਆਰੀ ਹੈ?
ਸਾਡੇ ਵੱਲੋਂ ਜੀ ਅਲੱਗ-ਅਲੱਗ ਫੋਰਸਸ ਦੀ ਡਿਊਟੀ ਲਗਾਈ ਗਈ ਹੈ, ਜਿੱਦਾਂ ਸਟੇਜ ਤੇ SHO 1 number ਲੱਗੇ ਨੇ। ਮੇਰੇ ਕੋਲ ਇੰਨਾ ਰਿਕਾਰਡ ਨਾ ਹੈਗਾ ਜੀ ਸਾਰਾ, ਕਰੀਬ ਅਸੀਂ 100 ਦੇ ਕਰੀਬ ਬੰਦਾ ਲਾਇਆ ਹੈਗਾ ਜੀ ਇੱਥੇ। ਸਾਡੇ ਵੱਲੋਂ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਸੁਰੱਖਿਆ ਦੇ ਜੀ।
ਤੇ ਸਰ, ਜਿੱਦਾਂ ਕਿ ਬਹੁਤ ਕੰਜਸਟਡ ਏਰੀਆ ਵੀ ਹੈਗਾ, ਸੋ ਟ੍ਰੈਫਿਕ ਵੀ ਅਕਸਰ ਰਹਿੰਦਾ, ਸੋ ਉਸ ਨੂੰ ਲੈ ਕੇ ਵੀ ਕੁਝ ਪਲਾਨ ਕੀਤਾ ਗਿਆ ਕਿ ਜਿਹੜੀ ਆਵਾਜਾਈ ਹੈ ਉਹ ਆਮ ਲੋਕ ਨਾ ਪਰੇਸ਼ਾਨ ਹੋਣ, ਉਹ ਵੀ ਚੱਲਦੀ ਰਹੇ?
ਬਿਲਕੁਲ ਜੀ ਬਿਲਕੁਲ, ਅਸੀਂ ਇਹਦੇ ਲਈ ਇੱਕ ਕੀਤਾ ਵੀ ਜਿਹੜਾ ਇਹ ਗੇਟ ਆ, ਇਹ ਵੀ VIP gate, VIP ਜੀ ਕਿਸੇ ਨੇ ਪੋਲੀਟੀਕਲ ਜਾਂ ਆਫੀਸਰ ਨੇ ਆਉਣਾ। ਪਬਲਿਕ ਐਂਟਰੀ ਗੇਟ ਬਾਲਾ ਜੀ ਮੰਦਿਰ ਵਾਲਾ ਗੇਟ ਰੱਖ ਲਿਆ ਜੀ। ਤੇ ਇੱਕ ਅਸੀਂ ਪਬਲਿਕ ਦੀ ਸਹੂਲਤ ਲਈ ਪਿੱਛੇ ਨਾਕਾ ਲਗਾਇਆ ਕਪੂਰ ਹਸਪੀਟਲ, ਵੀ ਜਿਹੜੀ ਪਬਲਿਕ ਆਈ ਹੈ ਵੀ ਆਪਣੇ ਜਿਹੜੇ ਵਹੀਕਲਸ ਨੇ ਉਹ ਕਪੂਰ ਹਸਪੀਟਲ ਦੇ ਅੰਦਰ ਪਾਰਕ ਕਰਕੇ ਆਉਣ ਜੀ।
ਪਾਰਕਿੰਗ ਦਾ ਵੀ ਇੰਤਜ਼ਾਮ ਸਰ, ਪ੍ਰਧਾਨ ਜੀ ਵੀ ਸਾਡੇ ਨਾਲ ਹੈ।
ਪਾਰਕਿੰਗ ਦਾ ਕਰ ਰਹੇ ਹਾਂ ਬਿਲਕੁਲ।
ਸਰ, ਕਿਹੜੇ ਕਿਹੜੇ ਇੱਕ ਤਾਂ VIP ਆ ਰਹੇ ਤੇ ਕਿੰਨੇ ਕੁ ਵਜੇ ਦਾ ਸਮਾਂ ਰੱਖਿਆ ਹੈ ਰਾਵਣ ਦਹਿਨ ਦਾ?
5:30 ਵਜੇ ਦਾ ਜੀ।
5:30 ਵਜੇ ਦਾ। ਸੋ ਕਿਸ ਤਰ੍ਹਾਂ ਦੇ ਇਸ ਵਾਰ ਪ੍ਰਬੰਧ ਹੈ, ਕਿਉਂਕਿ 121 ਫੁੱਟ ਦਾ ਰਾਵਣ ਹੈ, ਸੋ ਰਾਮਲੀਲਾ ਵੀ ਬੜੇ ਪੁਰਾਤਨ ਢੰਗ ਦੇ ਨਾਲ ਇੱਥੇ ਚੱਲਦੀ ਹੈ, ਬਹੁਤ ਵੱਡੀ ਗਿਣਤੀ 'ਚ ਲੋਕ ਵੀ ਆਉਂਦੇ ਆ, ਸੋ ਪ੍ਰਬੰਧਾਂ ਨੂੰ ਲੈ ਕੇ ਤੇ ਕਿਹੜੇ ਕਿਹੜੇ VIP ਆ ਰਹੇ ਉਹਦੇ ਬਾਰੇ ਵੀ ਦੱਸੋ।
ਸਰ, ਰਵਨੀਤ ਸਿੰਘ ਬਿੱਟੂ ਜੀ ਸਾਡੇ ਰੇਲਵੇ ਮਿਨਿਸਟਰ ਹੈ, ਉਹ ਵੀ ਸਾਡੇ ਗੈਸਟ ਹੈ, ਸਾਡੀ ਗੱਲ ਚੱਲ ਰਹੀ, ਹੁਣ 90% ਉਮੀਦ ਹੈ ਕਿ ਉਹ ਵੀ ਆਉਗੇ। ਨਾਲ ਸਾਡੇ MP Raja Warring ਜੀ ਔਰ ਮੌਜੂਦਾ MLA, ex MLA ਸਭ ਆ ਰਹੇ ਨੇ। ਸਭ ਨਾਲ ਸਾਡਾ ਕੰਟੈਕਟ ਹੋਇਆ ਹੋਇਆ ਵਾ, ਸਾਨੂੰ ਕੰਫਰਮੇਸ਼ਨ ਕਾਫੀ ਹੈ ਔਰ ਪ੍ਰਸ਼ਾਸਨ ਵੱਲੋਂ ਵੀ ਸਾਨੂੰ ਕਮਿਸ਼ਨਰ ਸਾਹਿਬ ਔਰ DC ਸਾਹਿਬ ਦੀ ਕੰਫਰਮੇਸ਼ਨ ਹੈ ਕਿ ਆਉਗੇ ਉਹ ਇੱਥੇ। ਔਰ ਸ਼ਹਿਰ ਵਾਸੀ ਵੀ ਸਾਰੇ ਕੌਂਸਲਰ, ਐਕਸ ਕੌਂਸਲਰ ਸਭ ਆ ਰਹੇ ਨੇ। ਪਬਲਿਕ ਨੂੰ ਵੀ ਸਾਡੀ ਸਾਰਿਆਂ ਨੂੰ ਅਪੀਲ ਹੈ, ਪ੍ਰਭੂ ਸ਼੍ਰੀ ਰਾਮ ਦਾ ਆਸ਼ੀਰਵਾਦ ਲੈਣ ਲਈ ਦੁਪਹਿਰੇ 3 ਵਜੇ ਤੋਂ ਬਾਅਦ Dassahra ਗਰਾਊਂਡ 'ਚ ਪਹੁੰਚੋ ਰਾਮਲੀਲਾ ਮੈਦਾਨ 'ਚ।
ਸੋ ਤਸਵੀਰਾਂ ਤੁਹਾਨੂੰ ਲਗਾਤਾਰ ਵਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਲੁਧਿਆਣਾ ਦਾ ਜਿਹੜਾ Dassahra ਗਰਾਊਂਡ ਹੈਗਾ ਦਰੇਸੀ ਦਾ, ਮੁੱਖ ਤੌਰ ਤੇ ਉੱਥੇ ਕਿਸ ਤਰ੍ਹਾਂ ਦੇ ਪ੍ਰਬੰਧ ਹੈਗੇ ਆ। ਸੋ ਦੇਖ ਸਕਦੇ ਹੋ 121 ਫੁੱਟ ਦਾ ਜਿਹੜਾ ਰਾਵਣ ਹੈ, ਵੱਡਾ ਰਾਵਣ ਹੈ। ਸੋ ਰਾਵਣ ਦੇ ਕੋਲ ਵੀ ਤੁਹਾਨੂੰ ਨੇੜੇ ਦੀਆਂ ਵੀ ਤਸਵੀਰਾਂ ਵਿਖਾਉਂਦੇ ਆ ਕਿ ਕਿਸ ਤਰ੍ਹਾਂ ਭਾਵੇਂ ਰਾਵਣ ਦਾ ਜਿਹੜਾ ਪੁਤਲਾ ਹੈ ਉਸ ਦਾ ਦਹਿਨ ਸ਼ਾਮ ਨੂੰ ਕੀਤਾ ਜਾਣਾ ਹੈ, ਪਰ ਉਸ ਤੋਂ ਪਹਿਲਾਂ ਲੋਕ ਇਸ ਦੀ ਪੂਜਾ ਵੀ ਕਰਦੇ ਆ। ਵੱਡੀ ਗਿਣਤੀ 'ਚ ਲੋਕ ਇੱਥੇ ਪਹੁੰਚਦੇ ਨੇ ਤੇ ਉਸ ਦੀ ਪੂਜਾ ਇਸ ਕਰਕੇ ਕੀਤੀ ਜਾਂਦੀ ਹੈ ਕਿਉਂਕਿ ਰਾਵਣ ਨੂੰ ਇੱਕ ਬਹੁਤ ਵੱਡਾ ਗਿਆਨੀ ਮੰਨਿਆ ਜਾਂਦਾ ਹੈ, ਕਿਉਂਕਿ ਵੇਦਾਂ ਦਾ ਗਿਆਨ ਉਹਨੂੰ ਬਹੁਤ ਜ਼ਿਆਦਾ ਸੀਗਾ। ਇਸ ਤੋਂ ਇਲਾਵਾ ਸ਼ਿਵਜੀ ਦਾ ਬਹੁਤ ਪਰਮ ਭਗਤ ਰਾਵਣ ਨੂੰ ਮੰਨਿਆ ਜਾਂਦਾ ਹੈ। ਇਸ ਕਰਕੇ ਰਾਵਣ ਦੀ ਲੋਕ ਪੂਜਾ ਵੀ ਕਰਦੇ ਆ, ਕਿਉਂਕਿ ਜਦੋਂ Dassahra ਹੁੰਦਾ ਹੈ, ਜਦੋਂ ਦੁਸ਼ਹਿਰੇ ਤੋਂ ਪਹਿਲਾਂ ਨਵਰਾਤਰੇ ਸ਼ੁਰੂ ਹੋ ਜਾਂਦੇ ਨੇ, ਤਾਂ ਉਸ ਦੌਰਾਨ ਲੋਕ ਜਿਹੜੇ ਨੇ ਉਹ ਖੇਤਰੀ ਬੀਜਦੇ ਨੇ, ਭਾਵ ਕਿ ਖੇਤੀ ਲਾਉਂਦੇ ਨੇ, ਖਾਸ ਕਰਕੇ ਜੌਆਂ ਦੀ, ਕਿਉਂਕਿ ਮੰਨਿਆ ਜਾਂਦਾ ਹੈ ਕਿ ਜਦੋਂ ਵੀ ਜੌਂ ਦੀ ਖੇਤੀ ਕੀਤੀ ਜਾਂਦੀ ਹੈ, ਸੋ ਜਿਵੇਂ ਜਿਵੇਂ ਜੌਂ ਵੱਧਦੇ ਨੇ ਉਵੇਂ ਉਵੇਂ ਲੋਕਾਂ ਦੀ ਤਰੱਕੀ ਹੁੰਦੀ ਹੈ, ਲੋਕਾਂ ਦਾ ਵਿਕਾਸ ਹੁੰਦਾ ਹੈ, ਲੋਕਾਂ ਦੀ ਉੱਨਤੀ ਹੁੰਦੀ ਹੈ। ਸੋ ਉਸ ਮੰਤਵ ਦੇ ਨਾਲ ਜਦੋਂ ਨਵਰਾਤਰੇ ਖਤਮ ਹੋ ਜਾਂਦੇ ਨੇ ਤੇ Vijayadashami ਆਉਂਦੀ ਹੈ, ਤਾਂ ਉਸ ਵੇਲੇ ਲੋਕ ਜਿਹੜੇ ਆਪਣੇ ਘਰਾਂ ਦੇ ਵਿੱਚ ਖੇਤਰੀ ਬੀਜਦੇ ਨੇ, ਖਾਸ ਕਰਕੇ ਉਹ ਲਿਆਉਂਦੇ ਨੇ ਅਤੇ ਰਾਵਣ ਦੇ ਚਰਨਾਂ ਦੇ ਵਿੱਚ ਭੇਟ ਕਰਦੇ ਨੇ। ਸੋ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਲੋਕ ਜਿਹੜੇ ਖੇਤਰੀ ਲੈ ਕੇ ਆਏ ਆ ਆਪੋ ਆਪਣੇ ਘਰਾਂ ਦੇ ਵਿੱਚ ਜਿਹਨੇ ਬੀਜੀ ਸੀਗੀ, ਸੋ ਇੱਥੇ ਆ ਕੇ ਰਾਵਣ ਦੇ ਚਰਨਾਂ ਦੇ ਵਿੱਚ ਭੇਟ ਕੀਤੀ ਜਾ ਰਹੀ ਹੈ। ਸੋ ਮੱਥੇ ਟੇਕੇ ਜਾ ਰਹੇ ਹੈ, ਕਿਉਂਕਿ ਰਾਵਣ ਨੂੰ ਇੱਕ ਪਰਮ ਭਗਤ ਸ਼ਿਵਜੀ ਦਾ ਮੰਨਿਆ ਜਿੱਥੇ ਜਾਂਦਾ, ਉੱਥੇ ਹੀ ਦੂਜੇ ਪਾਸੇ ਇੱਕ ਚਾਰ ਵੇਦਾਂ ਦਾ ਗਿਆਨ ਰਾਵਣ ਨੂੰ ਸੀਗਾ, ਇਸ ਕਰਕੇ ਉਸ ਦੀ ਪੂਜਾ ਵੀ ਕੀਤੀ ਜਾਂਦੀ ਹੈ। ਸੋ ਕੁਝ ਲੋਕ ਵੀ ਸਾਡੇ ਨਾਲ ਮੌਜੂਦ ਹੈ। ਸਰ, ਕੀ ਨਾਮ ਹੈ ਤੁਹਾਡਾ, ਕਦੋਂ ਤੋਂ ਆ ਰਹੇ ਹੋ ਇੱਥੇ?
ਸਰ, ਆਪ 10-12 ਸਾਲ ਤੋਂ ਆ ਰਹੇ ਰੈਗੂਲਰ।
ਅੱਛਾ, ਕੀ ਕਾਰਨ ਹੈ ਜਿਹੜਾ ਰਾਵਣ ਦੀ ਪੂਜਾ ਹੁੰਦੀ ਹੈ, ਲੋਕ ਮੱਥਾ ਟੇਕਦੇ, ਕੀ ਕਾਰਨ ਮੰਨਦੇ ਹੋ?
ਬੁਰਾਈ ਦੀ ਹੈ, ਬੁਰਾਈ ਲਈ ਹੈ।
ਹਾਂ, ਰਾਵਣ ਨੂੰ ਕਹਿੰਦੇ ਇੱਕ ਬਹੁਤ ਵੱਡਾ ਗਿਆਨੀ ਵੀ ਮੰਨਦੇ ਹੂੰ
ਗਿਆਨੀ ਸੀਗੇ, ਬਹੁਤ ਬਹੁਤ ਗਿਆਨ ਸੀਗਾ ਉਹਨਾਂ ਨੂੰ, ਬਟ ਇੱਕ ਸੀਤਾ ਮਾਤਾ ਕਰਕੇ ਹੋਇਆ ਉਹਨਾਂ ਦਾ, ਅਦਰਵਾਈਜ਼ ਨਹੀਂ।
ਹੂੰ ਹੂੰ ਬਦਲਾ ਲੈਣ ਲਈ ਕੀਤਾ ਸੋ ਤਸਵੀਰਾਂ ਲਗਾਤਾਰ ਤੁਹਾਨੂੰ ਵਿਖਾ ਰਿਹਾ ਕਿ ਲੋਕ ਵੱਡੀ ਗਿਣਤੀ 'ਚ ਪਹੁੰਚੇ ਹੋਏ ਨੇ।
ਬਦਲ ਨਹੀਂ।
ਕੁਝ ਹੋਰ ਵੀ ਲੋਕ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਸਰ, ਤੁਹਾਡਾ ਕੀ ਨਾਮ ਹੈ, ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਰਮੇਸ਼ ਕੁਮਾਰ ਹੈ ਜੀ, ਲੁਧਿਆਣੇ ਦਾ ਰਹਿਣ ਵਾਲਾ।
ਅੱਛਾ, ਕਿੰਨੇ ਸਾਲਾਂ ਤੋਂ ਇੱਥੇ ਆ ਰਹੇ ਹੋ ਦਰੇਸੀ Dassahra ਗਰਾਊਂਡ?
ਸਾਨੂੰ ਹੋ ਗਏ 30 ਸਾਲ ਹੋ ਗਏ ਇੱਥੇ ਅੰਦਰ।
30 ਸਾਲ ਤੋਂ ਆ ਰਹੇ ਹੋ।
ਹਾਂਜੀ।
ਅੱਛਾ, ਲੋਕ ਦਿਨੇ ਆਉਂਦੇ ਨੇ ਇੱਥੇ ਮੱਥਾ ਟੇਕਦੇ ਨੇ, ਫਿਰ ਰਾਤ ਨੂੰ ਰਾਵਣ ਦਾ ਦਹਿਨ ਵੀ ਕੀਤਾ ਜਾਂਦਾ। ਲੋਕ ਕੁਝ ਲੱਕੜੀਆਂ ਬਚਦੀਆਂ ਉਹ ਵੀ ਘਰਾਂ 'ਚ ਲੈ ਕੇ ਜਾਂਦੇ ਆ, ਉਹਦਾ ਵੀ ਇੱਕ ਕੋਈ ਸਾਇੰਟੀਫਿਕ ਰੀਜ਼ਨ ਹੈ, ਕੋਈ ਕਹਿੰਦੇ ਕਾਰਨ ਹੈ ਉਹਦਾ ਵੀ?
ਹਾਂ, ਉਹ ਬੱਚਿਆਂ ਲਈ ਵਧੀਆ ਹੁੰਦਾ ਜੀ, ਕਹਿੰਦੇ ਡਰਦੇ ਨਹੀਂ ਬੱਚੇ ਉਹਦੇ ਕਰਕੇ।
ਭੂਤ ਪ੍ਰੇਤ ਨਹੀਂ ਹੁੰਦੇ।
ਹਾਂਜੀ, ਉਹਦੇ ਕਰਕੇ।
ਤੇ ਤੁਸੀਂ ਵੀ ਮੱਥਾ ਟੇਕਣ ਆਏ ਹੋ ਹੁਣ?
ਹਾਂਜੀ, ਮੱਥਾ ਟੇਕਣ।
ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ। ਸੋ ਲੋਕ ਦੱਸ ਰਹੇ ਨੇ ਕਿ ਮੱਥਾ ਟੇਕਣ ਪਹੁੰਚੇ ਹੋਏ ਨੇ। ਸੋ ਜਿਹੜੇ Dassahra ਕਮੇਟੀ ਦੇ ਪ੍ਰਬੰਧਕ ਹੈਗੇ ਆ ਮਾਰਵਾ ਜੀ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ, ਨਾਲ ਹੀ ਪੁਲਿਸ ਮੁਲਾਜ਼ਮਾਂ ਨਾਲ ਵੀ ਗੱਲਬਾਤ ਕੀਤੀ ਹੈ। ਸੋ ਦੱਸ ਰਹੇ ਨੇ ਕਿ ਪ੍ਰਬੰਧ ਸਾਡੇ ਮੁਕੰਮਲ ਨੇ, ਸ਼ਾਮ ਲਗਭਗ 5:30 ਵਜੇ ਦੇ ਕਰੀਬ ਜਿਹੜਾ ਉਹ ਰਾਵਣ ਦਾ ਦਹਿਨ ਕੀਤਾ ਜਾਵੇਗਾ। ਸੋ ਬੜਾ ਹੀ ਇਹ ਮੁਸ਼ਕਿਲ ਦੇ ਨਾਲ ਇਹ ਪੂਰਾ ਲਗਭਗ 45 ਦਿਨ ਲਾ ਕੇ ਰਾਵਣ ਦਾ ਜਿਹੜਾ ਪੁਤਲਾ ਤਿਆਰ ਕੀਤਾ ਗਿਆ। ਸੋ ਇਸ ਦੀ ਵਿਸ਼ੇਸ਼ਤਾਵਾਂ ਦੱਸ ਦਿੰਦੇ ਆ। ਇਸ ਦੇ ਵਿੱਚ ਦੋ ਤਰ੍ਹਾਂ ਦੇ ਜਿਹੜੇ ਆ ਆਟੋਮੈਟਿਕ ਰਿਮੋਟ ਲਗਾਏ ਗਏ ਨੇ, ਰਿਮੋਟ ਦੇ ਨਾਲ ਇਸ ਨੂੰ ਅੱਗ ਲੱਗੇਗੀ, ਕਿਉਂਕਿ ਰਵਨੀਤ ਬਿੱਟੂ ਕਿਹਾ ਜਾ ਰਿਹਾ ਕਿ ਆਉਣਗੇ। ਇਸ ਤੋਂ ਇਲਾਵਾ ਜਿਹੜੇ ਲੋਕਲ ਐਮਐਲਏ ਉਹ ਵੀ ਪਹੁੰਚਣਗੇ, ਜਿਨ੍ਹਾਂ ਦੇ ਆਉਣ ਤੋਂ ਬਾਅਦ ਰਾਵਣ ਦੇ ਜਿਹੜੇ ਇਸ ਪੁਤਲੇ ਨੂੰ ਅਗਨੀ ਭੇਟ ਕੀਤੀ ਜਾਵੇਗੀ ਤੇ ਰਾਵਣ ਦਹਨ ਦਾ ਜਿਹੜਾ ਪ੍ਰੋਗਰਾਮ ਹੈ ਉਹ ਕਰਵਾਇਆ ਜਾਵੇਗਾ। ਸੋ ਅੱਜ ਦੁਸ਼ਹਿਰੇ ਦੇ ਮੌਕੇ ਵੱਡੀ ਗਿਣਤੀ 'ਚ ਲੋਕ ਪਹਿਲਾਂ ਪਹੁੰਚ ਰਹੇ ਨੇ, ਇਸ ਵੇਲੇ ਮੱਥਾ ਟੇਕ ਰਹੇ ਨੇ ਤੇ ਸ਼ਾਮ ਵੇਲੇ ਰਾਵਣ ਦਹਨ ਕੀਤਾ ਜਾਵੇਗਾ। ਵਰਿੰਦਰ ਸਿੰਘ ਥਿੰਦ, ETV Bharat, Daresi, Ludhiana.